ਗਰੀਬ ਲੋਕ ਜਿਹੜੇ ਆਪਣਾ ਇਲਾਜ ਵੀ ਨਹੀਂ ਕਰਵਾ ਪਾਉਂਦੇ, ਆਯੁਸ਼ਮਾਨ ਸਕੀਮ ਦੇ ਤਹਿਤ ਉਹਨਾਂ ਨੂੰ ਬੜਾ ਫਾਇਦਾ ਮਿਲਦਾ ਹੈਗਾ। ਆਯੁਸ਼ਮਾਨ ਜਿਹੜੀ ਸਕੀਮ, ਉਹਦੇ ਤਹਿਤ 600 ਕਰੋੜ ਰੁਪਇਆ ਪੰਜਾਬ ਦਾ ਰੁਕਿਆ ਪਿਆ, ਜਿਹਦੇ ਕਰਕੇ ਇਲਾਜ ਨਹੀਂ ਹੋ ਰਿਹਾ। ਇਹ ਗਲਤੀ ਕਿਹਦੀ ਹੈ? ਇਹ ਪੰਜਾਬ ਸਰਕਾਰ ਦੀ ਗਲਤੀ ਹੈ ਜਾਂ ਕੇਂਦਰ ਸਰਕਾਰ ਦੀ ਗਲਤੀ ਹੈ?
ਸਕੀਮ ਦੇਖੋ, ਇਹ ਭਾਰਤ ਸਰਕਾਰ ਦੀ ਹੈ, ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਕੀਮ ਆ ਜਿਹੜੀ ਸਿਹਤ ਬੀਮਾ ਯੋਜਨਾ, ਜਿਸ ਦੇ ਵਿੱਚ 600 ਕਰੋੜ ਰੁਪਈਆ ਜਿਹੜੀ ਅਦਾਇਗੀ ਨਹੀਂ ਹੋਈ, ਉਹ ਪੰਜਾਬ ਸਰਕਾਰ ਵੱਲੋਂ ਨਹੀਂ ਹੋਈ। ਹਾਲਾਂਕਿ ਇਸ ਮਸਲੇ ਦੇ ਵਿੱਚ ਬਹੁਤ ਸਾਰੇ ਅਜਿਹੇ ਫੰਡ ਆ ਜਿੱਥੇ ਪੰਜਾਬ ਦਾ ਵਿਕਾਸ ਰੁਕਿਆ, RDF, NHM ਤੇ ਹੋਰ ਵੀ ਕਈ ਫੰਡ ਨੇ, ਜਿਸ ਦੇ ਕਰਕੇ ਕੇਂਦਰ ਸਰਕਾਰ ਰਿਲੀਜ਼ ਨਹੀਂ ਕਰਦੀ, ਇਹ ਦਲੀਲ ਦੇ ਕੇ ਕਿ ਪੰਜਾਬ ਸਰਕਾਰ ਸਹੀ ਥਾਂ ਦੇ ਉੱਤੇ ਉਹ ਫੰਡ ਨੂੰ ਲਾਉਂਦੀ ਨਹੀਂ ਜਾਂ ਆਪਣੀਆਂ ਮਸ਼ਹੂਰੀਆਂ 'ਚ ਜਾਂ ਆਪਣੀਆਂ ਤਸਵੀਰਾਂ ਛਾਪਣ ਵਿੱਚ ਵਰਤ ਲੈਂਦੀ ਹੈ। ਇਹ BJP ਦੇ ਕੇਂਦਰ ਦੇ ਲੀਡਰਾਂ ਨੇ ਵੀ ਗੱਲਾਂ ਕਹੀਆਂ, ਦਲੀਲਾਂ ਦਿੱਤੀਆਂ। ਹੁਣ ਜਿੱਥੋਂ ਤੱਕ ਰਹੀ ਗੱਲ ਇਹ ਸਿਹਤ ਬੀਮਾ ਯੋਜਨਾ ਦੀ, ਹੁਣ ਇੱਕ ਪ੍ਰਤੀ ਪਰਿਵਾਰ 5 ਲੱਖ ਰੁਪਈਏ ਤੱਕ ਦਾ ਜਿਹੜਾ ਸੀ ਇਲਾਜ ਹੋ ਸਕਦਾ। ਹੁਣ ਕਈ ਐਸੇ ਪਰਿਵਾਰ ਨੇ, ਗਰੀਬ ਪਰਿਵਾਰ ਨੇ, 50-55 ਲੱਖ ਪਰਿਵਾਰ ਆਪਣੇ ਪੰਜਾਬ 'ਚ ਬਣਦੇ ਨੇ, ਉਹਨਾਂ ਵਿੱਚੋਂ ਬਹੁਤੇ ਬਹੁਤਾਤ ਗਿਣਤੀ ਦੇ ਵਿੱਚ ਜੇ ਇਹ ਕਹੀਏ ਕਿ 80-85%, ਕਿਉਂਕਿ ਭਾਰਤ ਸਰਕਾਰ ਦੇ ਵਿੱਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕਹਿ ਰਹੇ ਆ ਕਿ ਸਾਡਾ ਟੀਚਾ ਹੈ ਕਿ ਅਸੀਂ 80% ਲੋਕਾਂ ਨੂੰ ਅਨਾਜ ਮੁਹੱਈਆ ਕਰਾਉਂਦੇ ਆ, ਇਸ ਦਾ ਮਤਲਬ ਕਿ ਜਿਨ੍ਹਾਂ ਨੂੰ ਅਨਾਜ ਮੁਹੱਈਆ ਕਰਾਇਆ ਜਾਂਦਾ ਉਹ ਗਰੀਬ ਨੇ, ਤੇ ਗਰੀਬ ਬੰਦੇ ਕੋਲ ਇਲਾਜ ਕਿੰਨਾ ਕਰਵਾਇਆ ਜਾਂਦਾ ਸਾਰੇ ਜਾਣਦੇ ਆ। ਹਰ ਕੋਈ ਸਰਕਾਰੀ ਹਸਪਤਾਲ ਦੇ ਵਿੱਚ ਜਦੋਂ ਜਾਂਦਾ ਤੇ ਉਹ ਬੇਉਮੀਦੀ ਕਰਕੇ ਇਸ ਕੇ ਮੁੜ ਆਉਂਦਾ, ਕਿਉਂਕਿ ਉੱਥੇ ਪ੍ਰਬੰਧ ਨਹੀਂ ਹੁੰਦੇ ਬਹੁਤੇ ਹਸਪਤਾਲਾਂ। ਹਾਲਾਂਕਿ ਕਈ ਹਸਪਤਾਲ ਸਹੀ ਸੁਚੱਜੇ ਢੰਗ ਨਾਲ ਚਲਾਏ ਜਾ ਸਕਦੇ ਆ ਜੇਕਰ ਉੱਥੇ ਡਾਕਟਰਾਂ ਦੀ ਭਰਤੀ ਸਮੇਂ ਸਿਰ ਹੁੰਦੀ ਰਹੇ, ਸਟਾਫ ਦੀ ਭਰਤੀ ਹੁੰਦੀ ਰਹੇ, ਇਨਫਰਾਸਟ੍ਰਕਚਰ ਆ ਜਿਹੜਾ ਸਮੇਂ-ਸਮੇਂ ਦੇ ਉੱਤੇ ਚੈੱਕ ਕੀਤਾ ਜਾਵੇ, ਸਹੀ ਕੀਤਾ ਜਾਵੇ। ਉਹ ਕਈ ਊਣਤਾਈਆਂ ਦੇ ਕਰਕੇ, ਸਰਕਾਰ ਦੀਆਂ ਅਣਗਹਿਲੀਆਂ ਕਰਕੇ, ਚਾਹੇ ਸੈਂਟਰ ਆ ਚਾਹੇ ਸੂਬਾ, ਤਾਂ ਕਈ ਕਰਕੇ ਸਰਕਾਰੀ ਸਿਸਟਮ ਆ ਜਿਹੜਾ ਤਹਿਸ ਨਹਿਸ ਹੋਇਆ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਇਸ ਸਕੀਮ ਦੇ ਵਿੱਚ ਕਈ ਨਿੱਜੀ ਹਸਪਤਾਲ ਵੀ ਸੂਚੀਬੱਧ ਕੀਤੇ ਗਏ ਸੀ। ਇਸ ਸਕੀਮ ਦੇ ਅਧੀਨ ਹਜ਼ਾਰਾਂ ਹਸਪਤਾਲ ਨੇ ਜਿਨ੍ਹਾਂ ਨੂੰ ਸੂਚੀਬੱਧ ਕੀਤਾ ਗਿਆ ਸੀ। ਕਿਸੇ ਤਰ੍ਹਾਂ ਦਾ ਆਪਰੇਸ਼ਨ ਜਾਂ ਇਲਾਜ 5 ਲੱਖ ਰੁਪਏ ਤੱਕ ਦਾ ਪ੍ਰਤੀ ਜੀ ਜਿਹੜਾ ਉਹ ਪਰਿਵਾਰ ਆ ਉਹ ਕਰਵਾ ਸਕਦਾ ਸੀ। ਹੁਣ 600 ਕਰੋੜ ਰੁਪਏ ਦੀ ਅਦਾਇਗੀ ਹੋਈ ਨਹੀਂ ਤੇ ਹੁਣ ਉਹਨਾਂ ਹਸਪਤਾਲਾਂ ਨੇ ਹੱਥ ਖੜੇ ਕਰ ਦਿੱਤੇ। ਤੇ ਇਸ ਗੱਲ ਦੀ ਪੁਸ਼ਟੀ ਖੁਦ ਜਿਹੜੇ ਆ ਉਹ ਜਿਹੜਾ ਸਿਹਤ ਨਿਗਮ ਹੈ ਉਸ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੇ ਜਿਹੜੇ ਦਿੱਤੇ ਆ, ਉਹਨਾਂ ਨੇ ਮੰਨਿਆ ਇਸ ਮਸਲੇ ਦੇ ਵਿੱਚ ਕਿ ਹਾਂ, ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਨਹੀਂ ਹੋਈ ਅਦਾਇਗੀ, ਪਰ ਨਾਲ ਇਹ ਵੀ ਕਿਹਾ ਗਿਆ ਕਿ ਜਲਦੀ ਇਸ ਦਾ ਪ੍ਰਬੰਧ ਕੀਤਾ ਜਾਏਗਾ। ਪਰ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਉਸ ਸਕੀਮ ਦੇ ਤਹਿਤ ਬੰਦ ਕਰ ਦਿੱਤਾ। ਹੁਣ ਦੋ ਤਰ੍ਹਾਂ ਦੀਆਂ ਸਮੱਸਿਆਵਾਂ ਆ ਗਈਆਂ। ਪ੍ਰਾਈਵੇਟ ਹਸਪਤਾਲ ਨੂੰ ਤਾਂ ਕੋਈ ਦਿੱਕਤ ਨਹੀਂ ਸੀ, ਉਹਨਾਂ ਨੇ ਤਾਂ ਸਿੱਧਾ ਸਰਕਾਰ ਨੂੰ ਰਿਪੋਰਟ ਭੇਜਣੀ ਹੁੰਦੀ ਸੀ। ਜਿਵੇਂ ਕੋਈ ਮਰੀਜ਼ ਐਡਮਿਟ ਕੀਤਾ, ਉਸ ਦੇ ਐਡਮਿਟ ਕਾਰਡ ਦੇ ਵਿੱਚ ਜਾਂ ਉਹਨਾਂ ਦੇ ਪਰਿਵਾਰ ਦੇ ਦਸਤਖਤ ਕਰਾ ਲਏ, ਜਾਂ ਇੱਕ ਪ੍ਰਕਿਰਿਆ ਜਿਹੜੀ ਬਣਾਈ ਹੋਈ ਸੀ ਉਹਨੂੰ ਆਨਲਾਈਨ ਕੀਤਾ ਹੋਇਆ ਕਿ ਜਿਹੜਾ ਮਰੀਜ਼ ਆਉਂਦਾ ਉਸ ਦੀ ਰਿਪੋਰਟ ਬਣਾ ਕੇ ਨਿੱਜੀ ਹਸਪਤਾਲ ਸਰਕਾਰ ਦੇ ਮਹਿਕਮੇ ਨੂੰ ਭੇਜ ਦਿੰਦੇ ਸੀ ਤੇ ਸਰਕਾਰ ਸਿੱਧਾ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੰਦੀ ਸੀ।
ਇੱਕ ਵਾਰੀ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਪ੍ਰਾਈਵੇਟ ਹਸਪੀਟਲ। ਵੈਸੇ ਹੀ ਗੱਲਬਾਤ ਕਰਦੇ ਕਰਦੇ ਉਹਨਾਂ ਨੂੰ ਪੁੱਛਿਆ ਵੀ ਜਿਹੜੀ ਆਯੁਸ਼ਮਾਨ ਸਕੀਮ ਹੈ, ਇਹਦੇ ਤਹਿਤ ਤੁਹਾਡੇ ਕੋਲ ਮਰੀਜ਼ ਆਉਂਦੇ ਨੇ? ਉਹ ਕਹਿੰਦੇ ਜੀ ਆਉਂਦੇ ਤੇ ਹੈ ਨੇ, ਪਰ ਅਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਹਾਂ। ਮੈਂ ਜਦੋਂ ਪੁੱਛਿਆ, ਕਾਰਨ ਪੁੱਛਿਆ ਵੀ ਮਨਾ ਕਿਉਂ ਤੁਸੀਂ ਕਰ ਦਿੰਦੇ ਹੋ, ਉਹ ਕਹਿੰਦੇ ਜੀ ਅਸੀਂ ਬਿੱਲ ਬਣਾ ਕੇ ਜਦੋਂ ਭੇਜਦੇ ਹਾਂ, ਸਾਨੂੰ ਪੈਸੇ ਨਹੀਂ ਮੁੜਦੇ ਹੈਗੇ, ਜੇ ਆਉਂਦੇ ਨੇ ਸਮਾਂ ਬਹੁਤ ਲੱਗ ਜਾਂਦਾ ਹੈਗਾ। ਕਿ ਇਹ ਵੀ ਕਾਰਨ ਹੈ ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹਨਾਂ ਨੇ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਕਰਨਾ ਬੰਦ ਕਰ ਦਿੱਤਾ ਗਿਆ?
ਇਹੀ ਸਭ ਤੋਂ ਵੱਡਾ ਕਾਰਨ ਹੈ ਕਿ ਜਦੋਂ ਇਲਾਜ ਲਈ ਉਹ ਜਿਹੜੇ ਪੈਸੇ ਆਉਣੇ ਸੀ ਸਕੀਮ ਦੇ ਤਹਿਤ 600 ਕਰੋੜ ਰੁਪਈਆ, ਜਦੋਂ ਹਸਪਤਾਲਾਂ ਤੱਕ ਪੁੱਜ ਨਹੀਂ ਰਹੇ ਸਮੇਂ ਸਿਰ ਦੇ ਉੱਤੇ, ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਸਾਡੇ ਹੱਥ ਖੜ੍ਹੇ ਆ, ਅਸੀਂ ਮਹਿੰਗਾ ਇਲਾਜ ਹੈ ਨਹੀਂ ਕਰ ਸਕਦੇ। ਤਾਂ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਮੁਹੱਈਆ ਕਰਾਉਣ। ਹੁਣ ਦੋ ਤਰ੍ਹਾਂ ਦੀ ਜਿਹੜੀ ਸਮੱਸਿਆ ਕੀ ਆ ਰਹੀ ਹੈ, ਜਿਹੜਾ ਗਰੀਬ ਲੋਕ ਹੈ ਜਾਂ ਤਾਂ ਉਹ ਕਰਜ਼ਾ ਚੁੱਕ ਚੁੱਕ ਕੇ ਆਪਣਾ ਇਲਾਜ ਇਹਨਾਂ ਦਿਨਾਂ ਦੇ ਦੌਰਾਨ ਕਰਾ ਰਿਹਾ, ਸਕੀਮ ਬੰਦ ਹੋਈ ਪਈ ਹੈ, ਕਿਉਂਕਿ ਜਿਹਨੇ ਇਲਾਜ ਕਰਾਉਣਾ, ਜਿਹਨੂੰ ਪਰਿਵਾਰ ਦੇ ਜੀਅ ਹਰੇਕ ਨੂੰ ਹੀ ਪਿਆਰੇ ਹੁੰਦੇ ਆ, ਚਾਹੇ ਛੋਟਾ ਹੈ, ਵੱਡਾ ਹੈ, ਚਾਹੇ ਕੋਈ ਨੌਜਵਾਨ ਹੈ, ਬਜ਼ੁਰਗ ਹੈ, ਬੱਚਾ ਹੈ। ਜਾਂ ਤਾਂ ਕਰਜ਼ਾ ਚੁੱਕ ਕੇ ਜਾਂ ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਇਲਾਜ ਕਰਵਾਏ ਜਾ ਰਹੇ ਆ ਮਹਿੰਗੇ ਮਹਿੰਗੇ ਨਿੱਜੀ ਹਸਪਤਾਲਾਂ ਵਿੱਚ। ਸਰਕਾਰੀ ਹਸਪਤਾਲਾਂ ਦਾ ਦੱਸਿਆ ਕਿ ਹਾਲ ਕਿਤੇ ਕਿਤੇ ਠੀਕ ਮਿਲਦਾ, ਕਿਤੇ ਬਹੁਤ ਮਾੜਾ। ਅਤੇ ਜਾਂ ਫਿਰ ਦੂਜੀ ਸਮੱਸਿਆ ਆ ਰਹੀ ਹੈ ਕਿ ਗਰੀਬ ਲੋਕ ਉਹ ਆਪ ਹੀ ਜਿਹੜਾ ਹੌਸਲਾ ਛੱਡ ਕੇ ਕਿ ਜੇ ਸਰਕਾਰ ਪੈਸੇ ਨਹੀਂ ਦੇ ਰਹੀ, ਸਾਡਾ ਉਹ ਕਾਰਡ ਚੱਲਣਾ ਨਹੀਂ ਕਿਤੇ, ਤੇ ਅਸੀਂ ਘਰੋਂ ਹੀ ਨਾ ਨਿਕਲੀਏ। ਫਿਰ ਆਮ ਤੌਰ 'ਤੇ ਇੱਕ ਕਹਾਵਤ ਜੀ ਜਾਂ ਇੱਕ ਕਹਿ ਲਓ ਮਿੱਥ ਜੀ ਬਣ ਗਈ ਹੈ, ਜਾਂ ਇੱਕ ਕਹਿ ਲਓ ਮੁਹਾਵਰਾ ਜਿਹਾ ਬਣ ਗਿਆ, ਹਿੱਸਾ ਹੀ ਬਣ ਗਿਆ ਲੋਕਾਂ ਦੀ ਜ਼ਿੰਦਗੀ ਦਾ, ਜਿਹੜੇ ਬੇਵੱਸ ਲੋਕ ਹੈ, ਕਿ ਡਾਕਟਰ ਆਮ ਤੌਰ 'ਤੇ ਆਪਾਂ ਸੁਣਦੇ ਹਾਂ ਕਿ ਹੁਣ ਸੇਵਾ ਕਰ ਲਓ 4 ਦਿਨ ਦੀ, ਕੁਛ ਨਹੀਂ ਹੋ ਸਕਦਾ। ਉਹ ਸੇਵਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦੀ ਲਿਖੀ ਇੰਨੀ ਹੋਈ ਹੈ ਆਪਣੀ ਕਿਸਮਤ ਵਿੱਚ ਕਿ ਉਹਦੇ 4 ਸਾਹ ਹੀ ਰਹਿ ਗਏ ਹੁਣ। ਉਸ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਕਿ ਹੋਰ ਪੈਸੇ ਜੋਗੇ ਨਹੀਂ ਹੈ ਇਲਾਜ ਲਈ, ਇਸ ਕਰਕੇ ਸੇਵਾ ਕਰਨ ਦਾ ਕਹਿ ਦਿੱਤਾ ਜਾਂਦਾ। ਹੁਣ ਸੇਵਾ ਦੇ ਉੱਤੇ ਛੱਡ ਦਿੱਤੇ ਗਏ ਆ ਮਰੀਜ਼। ਕਈ ਗਰੀਬ ਪਰਿਵਾਰਾਂ ਦੇ ਉਹ ਇਲਾਜ ਕਰਨ ਦੇ ਲਈ ਹਸਪਤਾਲਾਂ ਤੱਕ ਹੀ ਨਹੀਂ ਜਾ ਰਹੇ।
ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਜਾਵਾਂਗੇ ਸਾਡਾ ਕਾਰਡ ਚੱਲਦਾ ਜਾਂ ਨਹੀਂ ਚੱਲਦਾ। ਹੁਣ ਜਿੱਥੇ ਮੋਹਾਲੀ ਜਾਂ ਹੋਰ ਪਾਸੇ ਜਾਂ ਤੁਸੀਂ ਬਠਿੰਡੇ ਜਾਓ, 30-30, 35-35 ਬੋਰਡ ਲੱਗੇ ਹੋਏ ਨੇ ਸਰਕਾਰ ਦੀ ਆਪਣੀਆਂ ਪ੍ਰਾਪਤੀਆਂ ਦੇ। ਕਿ ਸਰਕਾਰ ਨੂੰ ਫਿਰ ਇੱਕ ਬੋਰਡ ਆ ਵੀ ਲਾ ਦੇਣਾ ਚਾਹੀਦਾ ਹੈਗਾ, ਸਾਡੇ ਹੱਥ ਖੜ੍ਹੇ ਨੇ, ਹੁਣ ਜਿਹੜੀ ਆਯੁਸ਼ਮਾਨ ਸਕੀਮ ਦੇ ਤਹਿਤ ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਹੋ ਉਹ ਤੁਸੀਂ ਆਪੇ ਵੇਖ ਲਓ, ਸਾਡੇ ਹੱਥ ਵੱਸ ਕੁਛ ਨਹੀਂ ਹੈਗਾ। ਕਿ ਇਹ ਬੋਰਡ ਲਾ ਦੇਣਾ ਚਾਹੀਦਾ ਸਰਕਾਰ ਨੂੰ ਫਿਰ?
ਬੋਰਡ ਤਾਂ ਕਈ ਤਰ੍ਹਾਂ ਦੇ ਲਾਉਣ ਵਾਲੇ ਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਤੇ ਦਿਵਾਲਾ ਨਿਕਲਿਆ ਪਿਆ। ਕਰਜ਼ੇ ਦੀ ਰਾਸ਼ੀ ਜਿਹੜੀ ਹੈ, ਹੱਦ ਸੀਮਾ ਜਿਹੜੀ ਹੈ ਉਹ ਵਧਾਈ ਜਾਵੇ, ਇਸ ਦੇ ਲਈ ਤਾਂ ਫਾਈਨਾਂਸ ਮਿਨਿਸਟਰੀ ਨੂੰ ਅਰਜ਼ੀਆਂ ਤੱਕ ਲਿਖੀਆਂ ਜਾ ਚੁੱਕੀਆਂ ਕਿ 10,000 ਕਰੋੜ ਦਾ ਹੋਰ ਕਰਜ਼ਾ ਚਾਹੀਦਾ। ਔਰ ਸਰਕਾਰ ਜਦੋਂ ਵਿੱਤ ਮੰਤਰੀ ਨੂੰ ਕੋਈ ਸਵਾਲ ਪੁੱਛ ਲੈਂਦਾ ਭੁੱਲ ਭੁਲੇਖੇ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਖਜ਼ਾਨਾ ਭਰ ਦਿਆਂਗੇ, ਕਈ ਤਰ੍ਹਾਂ ਦੇ ਮਾਫੀਏ ਚੱਲਦੇ ਆ, ਉੱਥੋਂ ਪੈਸੇ ਲਿਆਉਣੇ ਸੀ, ਕਿੱਥੇ ਗਏ?
ਕੇਜਰੀਵਾਲ ਸਾਹਿਬ ਕਹਿੰਦੇ ਸੀ 30,000 ਕਰੋੜ ਦਾ ਇੰਤਜ਼ਾਮ ਮੇਰੇ ਕੋਲ ਹੈਗਾ।
ਉਹ ਤੇ 55,000 ਕਰੋੜ ਦਾ ਕਹਿੰਦੇ ਸੀ, ਰੇਤ ਮਾਫੀਆ ਤੇ ਸ਼ਰਾਬ ਮਾਫੀਆ ਦੋਨਾਂ ਦਾ ਮਿਲਾ ਕੇ ਸਾਲਾਨਾ ਉਹ ਕਿੰਨੇ ਹਜ਼ਾਰ ਕਰੋੜ ਆ ਉਹਨਾਂ ਨੇ ਅੱਜ ਤੱਕ ਨਹੀਂ ਦੱਸਿਆ, ਹਿਸਾਬ ਹੀ ਨਹੀਂ ਦਿੱਤਾ। ਹੁਣ ਵਿੱਤ ਮੰਤਰੀ ਜਦੋਂ ਕਰਜ਼ੇ ਦੀ ਗੱਲ ਸਵਾਲ ਕੀਤਾ ਜਾਂਦਾ ਤੇ ਉਹ ਕਹਿ ਦਿੰਦੇ ਆ ਜੀ ਪੁਰਾਣਿਆਂ ਨੇ ਬੜਾ ਕਰਜ਼ਾ ਛੱਡਿਆ ਪਿੱਛੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਕਰਜ਼ਾ ਛੱਡਿਆ ਪਿੱਛੇ, ਉਹ ਕਰਜ਼ਾ ਤਾਰਨ ਲਈ ਵੀ ਕਈ ਵਾਰੀ ਕਰਜ਼ਾ ਚੁੱਕਣਾ ਪੈ ਜਾਂਦਾ ਪੰਜਾਬ ਸਰਕਾਰ ਨੂੰ। ਇਸ ਮਾਮਲੇ ਦੇ ਵਿੱਚ ਇਹ ਹੁਣ ਗੱਲ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਜੇ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ, ਫਿਰ ਇਹ ਗੱਲ ਕਿਉਂ ਨਹੀਂ ਮੰਨੀ ਜਾਂਦੀ ਕਿ ਹਾਂ ਸਾਡੇ ਹੱਥ ਖੜੇ ਆ? ਕਈ ਸਬਸਿਡੀਆਂ, ਕਈ ਮੁਫਤਖੋਰੀ ਦੀਆਂ ਸਕੀਮਾਂ, ਹੋਰ ਬਹੁਤ ਕੁਝ ਉਸੇ ਤਰ੍ਹਾਂ ਚਲਾਇਆ ਜਾ ਰਿਹਾ। ਸਰਕਾਰ ਨੇ ਹਾਲਾਂਕਿ ਪਿੱਛੇ ਜਿਹੜੇ ਫੈਸਲੇ ਲਏ ਮਜਬੂਰੀ 'ਚ ਲੈਣੇ ਪਏ, ਉਹਦਾ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਜਿਹੜਾ ਬਿਜਲੀ ਦੇ ਯੂਨਿਟ ਵਧਾਏ ਗਏ 700 ਕਿਲੋ, 7 ਕਿਲੋ ਵਾਟ ਤੱਕ ਦੇ 3 ਰੁਪਏ ਯੂਨਿਟ, ਪੈਟਰੋਲ ਡੀਜ਼ਲ ਤੇ 61 ਪੈਸੇ ਤੇ 92 ਪੈਸੇ ਜਿਹੜਾ ਰੇਟ ਵਧਾ ਦਿੱਤਾ ਗਿਆ। ਇਸ ਤਰ੍ਹਾਂ ਹੋਰ ਕਈ ਮਾਮਲਿਆਂ ਦੇ ਵਿੱਚ ਜਿਵੇਂ ਬੱਸਾਂ ਦੇ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ। ਕਈ ਫੈਸਲੇ ਹੁਣ ਮਜਬੂਰੀ ਬਸ ਪੰਜਾਬ ਸਰਕਾਰ ਨੂੰ ਲੈਣੇ ਪੈ ਰਹੇ ਆ। ਪਰ ਸਰਕਾਰ ਨੇ ਜਿਵੇਂ ਜਾਂ aam aadmi party ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ, ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਅਸੀਂ ਫਲਾਣੀ ਫਲਾਣੀ ਥਾਂ ਦੇ ਉੱਤੇ ਰੇਟ ਵਧਾ ਦਿਆਂਗੇ ਜਾਂ ਸਬਸਿਡੀ ਬੰਦ ਕਰਕੇ ਖਜ਼ਾਨਾ ਭਰਾਂਗੇ। ਉਹਨਾਂ ਨੇ ਵਾਅਦਾ ਨਹੀਂ ਸੀ ਕੀਤਾ ਪੰਜਾਬ ਦੇ ਲੋਕਾਂ ਨਾਲ। ਵਾਅਦਾ ਇਹ ਕੀਤਾ ਗਿਆ ਸੀ ਕਿ ਕਈ ਤਰ੍ਹਾਂ ਦਾ ਮਾਫੀਆ ਆਪਣੀ ਜੇਬ ਭਰਦਾ ਹੈ, ਕਈਆਂ ਦੀ ਮਿਲੀ ਭੁਗਤ ਹੈ, ਕਈਆਂ ਦਾ 25 25 25 25 50 ਹੈ, ਕਈਆਂ ਦਾ 75 25 ਹੈ, ਕਈਆਂ ਦਾ 50 50 ਹੈ। ਕਈ ਕਈ ਤਰ੍ਹਾਂ ਦੀਆਂ ਗੱਲਾਂ ਹੋਈਆਂ ਕਿ ਅਸੀਂ ਉਹ ਪੈਸੇ ਕੱਢ ਕੇ ਖਜ਼ਾਨਾ ਭਰਨਾ ਤੇ ਉਹਦੇ ਨਾਲ ਲੋਕਾਂ ਨੂੰ ਦਿਆਂਗੇ ਸਹੂਲਤਾਂ। ਉਹ ਗੱਲ ਬਣੀ ਨਹੀਂ। ਤਾਂ ਹੁਣ ਇਸ ਮਾਮਲੇ ਦੇ ਵਿੱਚ ਖਜ਼ਾਨੇ ਵਿੱਚ ਕੁਝ ਦਿਖਦਾ ਨਹੀਂ। ਕਈ ਮਹਿਕਮਿਆਂ ਦੇ ਅਸੀਂ ਕਈ ਵਾਰੀ ਜ਼ਿਕਰ ਕੀਤਾ ਆਪਣੀਆਂ ਖਬਰਾਂ ਦੇ ਵਿੱਚ ਕਿ ਸਰਕਾਰ ਸਮੇਂ ਸਿਰ ਦੇ ਉੱਤੇ ਤਨਖਾਹਾਂ ਵੀ ਨਹੀਂ ਦੇ ਪਾ ਰਹੀ। ਇੱਥੋਂ ਤੱਕ ਕਿ ਜਿਹੜੇ ਇਹ ਵੀ ਰਿਪੋਰਟਾਂ ਮਿਲੀਆਂ ਨੇ, ਇੱਕ ਮੁਹੱਲਾ ਕਲੀਨਿਕ 'ਚ ਕੰਮ ਕਰਨ ਵਾਲਾ ਸਟਾਫ ਹੈ ਜਾਂ ਡਾਕਟਰ ਨੇ, ਉਹਨਾਂ ਤੋਂ ਵੀ ਸਹੀ ਤਨਖਾਹ ਸਮੇਂ ਤੇ ਦਿੱਤੀ ਨਹੀਂ ਜਾਣੀ। ਇਸ ਕਰਕੇ ਪਿੱਛੇ ਜੇ ਤਾਂ ਇਹ ਵੀ ਪ੍ਰਪੋਜ਼ਲ ਦੀ ਗੱਲ ਸਾਹਮਣੇ ਆਈ ਸੀ, ਖਬਰਾਂ ਛਪੀਆਂ ਸੀ ਨਾਮੀ ਅਖਬਾਰਾਂ 'ਚ ਕਿ ਸਰਕਾਰ ਨਾਮ ਵੀ ਬਦਲਣ ਲਈ ਮਜਬੂਰ ਹੋ ਸਕਦੀ ਹੈ ਇਸ ਮਾਮਲੇ ਦੇ ਵਿੱਚ। ਤਾਂ ਇੱਥੋਂ ਤੱਕ ਸਰਕਾਰ ਆ ਜਿਹੜੀ ਉਹ ਕੜਿੱਕੀ ਵਿੱਚ ਤਾਂ ਫਸੀ ਪਈ ਹੈ, ਪਰ ਸਰਕਾਰ ਜੱਗ ਜ਼ਾਹਰ ਕਰਕੇ ਜਾਂ ਇਹ ਮੰਨਣ ਨੂੰ ਤਿਆਰ ਨਹੀਂ ਹੈ, ਇਹ ਗੱਲ ਕਹਿਣ ਨੂੰ ਤਿਆਰ ਨਹੀਂ ਹੈ ਸ਼ਰੇਆਮ ਕਿ ਖਜ਼ਾਨੇ 'ਚ ਕੋਈ ਸਾਨੂੰ ਦਿਖ ਨਹੀਂ ਰਿਹਾ। ਭੁਲੇਖਾ ਲੋਕਾਂ ਨੂੰ ਇਹੀ ਪਾਇਆ ਜਾ ਰਿਹਾ ਕਿ ਖਜ਼ਾਨਾ ਬਹੁਤ ਹਰਿਆ ਭਰਿਆ, ਪਹਿਲਾਂ ਵਾਲੇ ਲੋਕ ਆਪਦੀਆਂ ਜੇਬਾਂ ਭਰਦੇ ਸੀ, ਅਸੀਂ ਲੋਕਾਂ ਦੀਆਂ ਸਹੂਲਤਾਂ ਦੇ ਰਹੇ ਹਾਂ। ਪਰ ਜਿਵੇਂ ਆ ਸਕੀਮਾਂ ਰੁਕ ਰਹੀਆਂ ਨੇ, ਜਿਵੇਂ ਆ ਤਾਜ਼ਾ ਉਦਾਹਰਨ ਹੈ ਭਾਰਤ ਆਯੁਸ਼ਮਾਨ ਭਾਰਤ ਜਿਹੜੀ ਮੁੱਖ ਮੰਤਰੀ sehat bima yojana, ਜਿਸ ਦੇ ਵਿੱਚ 600 ਕਰੋੜ ਰੁਪਈਏ ਨਹੀਂ ਜਾਰੀ ਹੋਏ। ਇਸੇ ਕਰਕੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਠੱਪ ਹੋ ਗਿਆ ਕੰਮ। ਜੇਕਰ ਠੱਪ ਹੋਇਆ ਤਾਂ ਕਦੋਂ ਮੁਕੰਮਲ ਹੋਏਗਾ, ਕਦੋਂ ਉਹ ਗਰੀਬ ਲੋਕ ਇਲਾਜ ਕਰਾ ਪਾਉਣਗੇ ਜਿਹੜੇ ਕਿ ਪਹਿਲਾਂ ਨਿਰਵਿਘਨ ਇਲਾਜ ਚੱਲ ਵੀ ਰਿਹਾ ਸੀ, ਇਸ ਸਰਕਾਰ ਦੇ ਦੌਰਾਨ ਵੀ ਚੱਲ ਰਿਹਾ ਸੀ, ਪਰ ਜਦੋਂ ਇਸ ਸਕੀਮ ਤੇ ਠੱਪ ਲੱਗਿਆ ਤੇ ਦੇਖਦੇ ਹਾਂ ਕਿ ਇਸ ਦੇ ਬਾਰੇ ਵੀ ਕਦੋਂ ਆ ਜਿਹੜੀ ਰਾਸ਼ੀ ਜਾਰੀ ਹੁੰਦੀ ਹੈ ਤੇ ਗਰੀਬ ਲੋਕ ਆਪਣਾ ਸਹੀ ਸਮੇਂ ਤੇ ਇਲਾਜ ਕਰਾ ਸਕਣ।